ਜਿਵੇਂ ਜਿਵੇਂ ਸਿੱਖ ਜਥੇਬੰਦੀਆਂ ਨੇ ਜਥੇਦਾਰ ਸਾਹਿਬ ਨੂੰ ਜਾ ਕੇ ਉੱਥੇ ਅਰਜ਼ੀਆਂ ਦਿੱਤੀਆਂ ਨੇ, ਮੰਗ ਪੱਤਰ ਦਿੱਤੇ ਨੇ, ਉਹਦੇ ਵਿੱਚ ਇੱਕ ਸਭ ਤੋਂ ਵੱਡਾ ਮੰਗ ਪੱਤਰ ਇਹ ਹੈ ਕਿ ਜਿਹੜੇ ਜਥੇਦਾਰ ਸਰਕਾਰੀ ਤਖਤ ਤੇ ਗਏ, ਉਹਨਾਂ 'ਚ ਦੋ ਤਾਂ ਇੱਥੇ ਬੈਠੇ ਆ। ਇਹ ਮਾਮਲਾ ਇੰਨਾ ਛੋਟਾ ਨਹੀਂ ਔਰ ਸੰਗਤ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ ਤੇ ਜਥੇਦਾਰ ਸਾਹਿਬ ਇਸ ਮਾਮਲੇ ਦੇ ਵਿੱਚ ਕੁਝ ਜ਼ਿਆਦਾ ਇੱਕ ਕਿਸਮ ਨਾਲ ਫਸੇ ਹੋਏ ਹੈ। ਇੱਕੋ ਹੀ ਗੱਲ ਕਹੋ ਕਿ ਜਥੇਦਾਰ ਸਾਹਿਬ ਕਦੋਂ ਬੁਲਾਉਂਦੇ ਹੈ, ਫੈਸਲਾ ਕੀ ਕਰਦੇ ਹੈ, ਕੀ ਜਥੇਦਾਰ ਸਾਹਿਬਾਨ ਦਾ ਕੀਤਾ ਹੋਇਆ ਫੈਸਲਾ ਸੰਗਤ ਪ੍ਰਵਾਨ ਕਰੇਗੀ।
ਹੂੰ ਖਬਰ ਜੁੜੀ ਹੋਈ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ। ਸੁਖਬੀਰ ਸਿੰਘ ਬਾਦਲ ਹੋਰਾਂ ਬਾਰੇ ਇੱਕ ਫੈਸਲਾ ਆਉਣਾ ਹੈ, ਉਹ ਫੈਸਲੇ ਦਾ ਇੰਤਜ਼ਾਰ ਸਾਰਿਆਂ ਨੂੰ ਆ, ਕਿਉਂਕਿ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ। ਸਪਸ਼ਟੀਕਰਨ ਹੋਰਨਾਂ ਲੀਡਰਾਂ ਨੇ ਵੀ ਸ਼੍ਰੀ Akal Takht ਸਾਹਿਬ ਵਿਖੇ ਜਾ ਕੇ ਦਿੱਤਾ ਹੈ ਤੇ ਹੁਣ ਸ਼ਤਾਬਦੀ ਸਮਾਗਮ ਨੇ, ਉਹਨਾਂ ਤੋਂ ਕਹਿੰਦੇ ਬਾਅਦ ਦੇ ਵਿੱਚ ਹੀ ਜਥੇਦਾਰ ਸਾਹਿਬਾਨ ਦੀ ਇਕੱਤਰਤਾ ਹੋਵੇਗੀ ਤੇ ਉਹਦੇ ਵਿੱਚ ਫੈਸਲਾ ਆਵੇਗਾ।
ਧਰਮਿੰਦਰ ਜੀ, ਪਤਾ ਨਹੀਂ ਕਦੋਂ ਆਉਂਦਾ ਕਦੋਂ ਨਹੀਂ ਆਉਂਦਾ।
ਹੂੰ
ਜਿਵੇਂ ਜਿਵੇਂ ਸਿੱਖ ਜਥੇਬੰਦੀਆਂ ਨੇ ਜਥੇਦਾਰ ਸਾਹਿਬ ਨੂੰ ਜਾ ਕੇ ਉੱਥੇ ਅਰਜ਼ੀਆਂ ਦਿੱਤੀਆਂ ਨੇ, ਮੰਗ ਪੱਤਰ ਦਿੱਤੇ ਨੇ, ਉਹਦੇ ਵਿੱਚ ਇੱਕ ਸਭ ਤੋਂ ਵੱਡਾ ਮੰਗ ਪੱਤਰ ਇਹ ਹੈ ਕਿ ਜਿਹੜੇ ਜਥੇਦਾਰ ਸਰਕਾਰੀ ਤਖਤ ਤੇ ਗਏ, ਉਹਨਾਂ 'ਚ ਦੋ ਤਾਂ ਇੱਥੇ ਬੈਠੇ ਆ। ਇੱਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਉਹ ਜਥੇਦਾਰ ਗਿਆਨੀ ਮੱਲ ਸਿੰਘ ਮਨ ਤੇ ਇੰਨਾ ਕੁ ਲਾ ਗਏ, ਉਹ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਨੇ ਉੱਥੇ ਕਿਹਾ ਸੀ ਉਸ ਵੇਲੇ ਦੇ ਹਾਕਮਾਂ ਨੂੰ ਕਿ ਤੁਸੀਂ ਸਾਨੂੰ ਘਰਾਂ 'ਚ ਨਾ ਬੁਲਾਇਆ ਕਰੋ, ਤਖਤ ਦੇ ਜਥੇਦਾਰਾਂ ਦੀ ਮਰਿਆਦਾ ਹੋਰ ਹੈ। ਪਰ ਜਦੋਂ ਹਉਮੈ ਦੇ ਰਥ ਤੇ ਬੈਠਾ ਹੋਵੇ ਕੋਈ ਬੰਦਾ, ਉਹਨੂੰ ਹੇਠਲੇ ਪਾਸੇ ਦਿਖਦਾ ਕੁਝ ਨਹੀਂ। ਹੁਣ ਉਹਨਾਂ ਨੇ ਉਹਨਾਂ ਨੂੰ ਵੀ ਸੱਦਣੇ ਕਿ ਇਹਨਾਂ ਤੋਂ ਪੁੱਛੋ ਉਹਨਾਂ ਨੂੰ ਕਿਹਨੇ ਕਿਹਾ ਸੀ ਇਹ। ਇਹ ਮਾਮਲਾ ਇੰਨਾ ਛੋਟਾ ਨਹੀਂ ਔਰ ਸੰਗਤ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ ਤੇ ਜਥੇਦਾਰ ਸਾਹਿਬ ਇਸ ਮਾਮਲੇ ਦੇ ਵਿੱਚ ਕੁਝ ਜ਼ਿਆਦਾ ਇੱਕ ਕਿਸਮ ਨਾਲ ਫਸੇ ਹੋਏ ਹੈ। ਸੋ ਧਰਮਿੰਦਰ ਜੀ, ਤੁਸੀਂ ਇੱਕੋ ਹੀ ਗੱਲ ਕਹੋ ਕਿ ਜਥੇਦਾਰ ਸਾਹਿਬ ਕਦੋਂ ਬੁਲਾਉਂਦੇ ਹੈ, ਫੈਸਲਾ ਕੀ ਕਰਦੇ ਹੈ, ਕੀ ਜਥੇਦਾਰ ਸਾਹਿਬਾਨ ਦਾ ਕੀਤਾ ਹੋਇਆ ਫੈਸਲਾ ਸੰਗਤ ਪ੍ਰਵਾਨ ਕਰੇਗੀ।
ਹੂੰ ਹੂੰ
ਇਹ ਇਸ ਕਰਕੇ ਹੈ ਕਿ ਜਦੋਂ ਉੱਥੇ ਹੋਏ ਫੈਸਲਿਆਂ ਤੇ ਪਹਿਲਾਂ ਇੱਕ ਹੁਕਮਨਾਮਾ ਹੁੰਦਾ ਸੀ, ਪੂਰਾ ਵਿਸ਼ਵ ਜਥੇਦਾਰ ਸਾਹਿਬ ਦੇ ਬਿਆਨਾਂ ਤੇ ਪੂਰਾ ਖਰਾ ਉਤਰਦਾ ਸੀ, ਤੇ ਜਿਹੜੀ ਇਹਨਾਂ ਨੇ ਸਥਿਤੀ ਪੈਦਾ ਕਰਤੀ ਉੱਥੇ ਤੇ ਇੱਥੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਆਪਣਾ ਚੈਨਲ ਚਲਾਓ, ਅਜੇ ਤੱਕ ਚੱਲਿਆ, ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਤੇ ਦੂਜਾ ਜਦੋਂ ਉਹਨਾਂ ਨੂੰ ਇਹ ਕਿਹਾ ਗਿਆ ਕਿ ਬੰਦੀ ਸਿੰਘਾਂ ਦੇ ਮਾਮਲੇ 'ਚ ਕੇਂਦਰ ਨਾਲ ਗੱਲਬਾਤ ਕਰੋ, ਇਹਨਾਂ ਨੇ ਕਮੇਟੀ ਬਣਾਈ, ਕਿਸੇ ਨੇ ਟਿੱਚ ਨਹੀਂ ਸਮਝੀ, ਉਹਨਾਂ ਨੂੰ ਕਿਸੇ ਨੇ ਟਾਈਮ ਦੇਣ ਦਾ ਵੀ ਯਤਨ ਨਾ ਕੀਤਾ।
ਜੀ। ਜੀ।
ਸੋ ਇਹਦਾ ਜਥੇਦਾਰ ਸਾਹਿਬ ਦੇਖਣਗੇ ਉਹਨਾਂ ਨੇ ਫੈਸਲਾ ਕਿਸ ਤਰੀਕੇ ਦੇ ਨਾਲ ਕਰਨਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।